ਤੁਹਾਨੂੰ ਮਿਲਵਾਉਂਦੇ ਹਾਂ ਅਜਿਹੇ ਸ਼ਖਸ ਦੇ ਨਾਲ ਜਿਸ ਦੇ ਸ਼ੌਂਕ ਦਾ ਮੁੱਲ ਹੈ ਲੱਖਾਂ ਦੇ ਵਿੱਚ। ਇਸ ਸ਼ੌਂਕ ਕਾਰਨ ਰਿਸ਼ਤੇਦਾਰ ਤੇ ਲੋਕ ਛੇੜਦੇ ਨੇ ਕਬਾੜੀ ਵਾਲਾ ਕਹਿ ਕੇ। ਸ਼ੌਂਕ ਵੀ ਅਜਿਹਾ ਕਿ ਹੁਣ ਪਰਿਵਾਰ ਨੂੰ ਵੀ ਸਤਾਉਣ ਲੱਗੀ ਹੈ ਇਸ ਸ਼ਖਸ ਦੀ ਚਿੰਤਾ। ਉਹ ਕਹਿੰਦੇ ਨੇ ਨਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਗੱਲ ਇਸ ਸ਼ਖਸ ਤੇ ਢੁਕਦੀ ਹੈ। ਇਸ ਵਿਅਕਤੀ ਦੇ ਸ਼ੌਂਕ ਦਾ ਮੁੱਲ ਹੈ 26 ਲੱਖ। ਜੀ ਹਾਂ, ਤੁਸੀਂ ਸਹੀ ਸੁਣਿਆ, 26 ਲੱਖ। ਇਸ ਸ਼ੌਂਕ ਕਾਰਨ ਰਿਸ਼ਤੇਦਾਰ ਇਸ ਸ਼ਖਸ ਨੂੰ ਕਬਾੜੀ ਵਾਲਾ ਕਹਿੰਦੇ ਨੇ। ਦਰਅਸਲ ਉਹ ਇਸ ਕਰਕੇ ਕਿਉਂਕਿ ਇਸ ਵਿਅਕਤੀ ਨੂੰ ਸ਼ੌਂਕ ਹੈ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਨ ਦਾ। ਇਸ ਵਿਅਕਤੀ ਦੇ ਕੋਲ ਪੁਰਾਣੇ ਕੈਮਰੇ ਦਾ ਮਾਡਲ ਵੀ ਹੈ, ਪੁਰਾਣੇ ਪੱਖੇ ਵੀ ਨੇ, ਪੁਰਾਣੀ ਲਾਲਟੇਨਾਂ ਵੀ ਨੇ ਤੇ 250 ਸਾਲ ਪੁਰਾਣੇ ਜਿੰਦੇ, ਪੁਰਾਣੇ ਸਿੱਕੇ, ਪੁਰਾਣੀਆਂ ਤਲਵਾਰਾਂ ਤੇ ਇਸ ਦੇ ਨਾਲ ਹੀ ਇਸ ਦੇ ਕੋਲ ਕੋਈ ਵੀ ਤੁਹਾਨੂੰ ਚੀਜ਼ ਮਿਲੇਗੀ, ਉਹ 250 ਸਾਲ ਪੁਰਾਣੀ ਹੀ ਹੋਵੇਗੀ। ਇਹ ਸ਼ਖਸ ਇਹਨਾਂ ਚੀਜ਼ਾਂ ਨੂੰ ਖਰੀਦਣ ਲਈ ਹੁਣ ਤੱਕ 26 ਲੱਖ ਰੁਪਏ ਖਰਚ ਚੁੱਕਿਆ ਹੈ। ਇਹ ਸ਼ਖਸ ਫਿਲਮੀ ਵੀ ਹੈ। ਇਸ ਸ਼ਖਸ ਦੇ ਕੋਲ 50,000 ਤੋਂ ਵੱਧ ਸੰਗੀਤ ਦੀਆਂ ਕੈਸਟਾਂ ਵੀ ਨੇ। ਜਦੋਂ ਤੋਂ ਕੈਸਟਾਂ ਦਾ ਨਿਰਮਾਣ ਹੋਇਆ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਦੀਆਂ ਕੈਸਟਾਂ ਇਸ ਸ਼ਖਸ ਦੇ ਕੋਲ ਤੁਹਾਨੂੰ ਮਿਲ ਜਾਣਗੀਆਂ। ਹੁਣ ਤਾਂ ਘਰ ਵਾਲੇ ਵੀ ਪਰੇਸ਼ਾਨ ਹੋ ਗਏ ਨੇ। ਉਹਨਾਂ ਨੂੰ ਚਿੰਤਾ ਸਤਾਉਣ ਲੱਗੀ ਹੈ ਕਿਤੇ ਇਸ ਸ਼ੌਂਕ ਦੇ ਚੱਕਰ ਦੇ ਵਿੱਚ ਇਹ ਵਿਅਕਤੀ ਆਪਣੇ ਆਪ ਨੂੰ ਬਰਬਾਦ ਨਾ ਕਰ ਲਵੇ। ਇਹ ਸ਼ਖਸ ਕੈਮਰੇ ਤੇ ਲੋਕਾਂ ਨੂੰ ਅਪੀਲ ਕਰਦਾ ਹੋਇਆ ਤੁਹਾਨੂੰ ਹਮੇਸ਼ਾ ਹੀ ਨਜ਼ਰ ਆਏਗਾ ਕਿ ਕਿਸੇ ਨੇ ਜੇਕਰ ਕੋਈ ਵੀ ਪੁਰਾਣਾ ਸਮਾਨ ਵੇਚਣਾ ਹੈ ਤੇ ਉਸ ਦੇ ਨਾਲ ਸੰਪਰਕ ਕਰ ਸਕਦਾ ਹੈ।
ਹਾਂਜੀ, ਤੁਹਾਡਾ ਨਾਮ ਜੀ?
ਬਲਕਾਰ ਹੰਸ।
ਬਲਕਾਰ ਰਾਮ ਜੀ, ਅਸੀਂ ਦੇਖਿਆ ਤੁਸੀਂ ਬਹੁਤ ਹੀ ਪੁਰਾਤਨ ਚੀਜ਼ਾਂ ਸਾਂਭ ਕੇ ਰੱਖੀਆਂ ਨੇ। ਕਦੋਂ ਤੋਂ ਤੁਹਾਨੂੰ ਸ਼ੌਂਕ ਹੈ ਇਹ ਚੀਜ਼ਾਂ ਦਾ?
ਸ਼ੌਂਕ 15 ਸਾਲ ਹੋ ਗਏ ਜੀ। 15 ਸਾਲਾਂ ਤੋਂ ਮੈਂ ਜੋ ਵੀ ਮਿਲ ਗਿਆ ਪੁਰਾਣੀ ਚੀਜ਼, ਉਹ ਲੈ ਕੇ ਘਰ ਦੇ ਵਿੱਚ ਰੱਖ ਰਿਹਾ।
ਕੀ ਕੀ ਤੁਸੀਂ ਸਾਂਭਿਆ ਹੋਇਆ ਕੁਛ?
ਬਸ ਤੁਸੀਂ ਇਹ ਕਹਿ ਸਕਦੇ ਵੀ ਕੀ ਨਹੀਂ ਸਾਂਭਿਆ ਹੋਇਆ। ਪੁਰਾਣਾ ਵਿਰਾਸਤ ਜੋ ਵੀ ਸੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਜਿੰਨਾ ਕੁ ਮੈਂ ਰੱਖ ਸਕਦਾ ਸੀ ਘਰ ਦੇ ਵਿੱਚ ਮੈਂ ਰੱਖਿਆ ਜੀ।
ਤੇ ਅਸੀਂ ਦੇਖਿਆ ਤੁਸੀਂ ਕੈਸਟਾਂ ਵੀ ਬਹੁਤ ਸਾਂਭੀਆਂ ਨੇ। ਕੁੱਲ ਕਿੰਨੀਆਂ ਕੈਸਟਾਂ ਹੋਣੀਆਂ ਤੁਹਾਡੇ ਲਵੇ?
ਕੈਸਟਾਂ 50,000 ਤੋਂ ਪਲੱਸ ਹੀ ਨੇ ਜੀ।
ਅੱਛਾ, ਤੇ ਪੁਰਾਣੇ ਕੈਮਰੇ ਤੇ ਹੋਰ ਉਹਦੇ ਨਾਲ ਕੀ ਕੀ ਹੋਰ ਕੀ?
ਹਾਂਜੀ। ਕੈਮਰੇ ਘੱਟੋ ਘੱਟ 50 ਕੈਮਰੇ ਹੋਣਗੇ ਡਿਫਰੈਂਟ ਸਾਰੇ ਮੇਰੇ ਕੋਲ ਜਿੰਨੇ ਵੀ ਹੈਗੇ ਨੇ, ਉਹ ਮੈਂ ਦਿਖਾ ਸਕਦਾ ਤੁਹਾਨੂੰ।
ਹੂੰ, ਠੀਕ ਹੈ।
ਹਾਂਜੀ।
ਇੰਨਾ ਸਮਾਨ ਇਕੱਠਾ ਕਰਨ ਦੇ ਵਿੱਚ ਤੁਸੀਂ ਕਿੰਨਾ ਕੁ ਸਟਰਗਲ ਕੀਤਾ ਜੀ?
ਸਟਰਗਲ ਤਾਂ ਤੁਸੀਂ ਦੇਖ ਲਓ ਜੀ, ਮੈਂ ਕੋਈ ਇਲਾਕਾ ਛੱਡਿਆ ਨਹੀਂ ਗਾ ਹਿੰਦੁਸਤਾਨ ਦਾ। ਬਾਹਰ ਮੈਂ ਜਾ ਨਹੀਂ ਸਕਦਾ ਸੀਗਾ, ਜਿੰਨਾ ਕੁ ਮੈਨੂੰ ਜਿੱਥੇ ਤੱਕ ਮੈਂ ਪਹੁੰਚ ਸੀ ਮੇਰੀ, ਕਲਕੱਤੇ ਤੱਕ ਵੀ ਗਿਆ, ਦਿੱਲੀ ਬਹੁਤ ਗੇੜੇ ਲਾਏ ਨੇ ਮੈਂ, ਇੱਧਰ ਗੰਗਾ ਨਗਰ, ਕਾਲੀਆਂ ਪੀਲੀਆਂ ਬੰਗਾਂ ਵਗੈਰਾ, ਇੱਧਰ ਰਤੀਆ, ਉਦੋਂ ਵੀ ਅੱਗੇ ਸਾਰੇ ਨਰਵਾਣਾ ਵਗੈਰਾ, ਜਿੱਥੇ ਤੱਕ ਵੀ ਮੈਨੂੰ ਪਹੁੰਚ ਹੋਈ ਮੈਂ ਗਿਆ।
ਇਹ ਸਮਾਨ ਤੁਸੀਂ ਇਕੱਠਾ ਕਰਦੇ ਹੋ ਕਿ ਵੇਚਦੇ ਵੀ ਹੋ ਜੀ?
ਵੇਚਣ ਦਾ ਤਾਂ ਕੋਈ ਉਹ ਨਹੀਂ ਸੀਗਾ ਜੀ। ਹੁਣ ਥੋੜ੍ਹਾ ਜਿਹਾ ਜ਼ਰੂਰ ਲੱਗਦਾ ਮਨ ਨੂੰ ਵੀ ਕਈ ਚੀਜ਼ਾਂ ਨੇ, ਜਿਵੇਂ ਵੱਟੇ ਹੀ ਨੇ ਮੇਰੇ ਕੋਲੇ ਘੱਟੋ ਘੱਟ 10 ਕੁਆਂਟਲ ਪਏ ਨੇ ਇਸ ਟਾਈਮ, ਕੋਈ ਥੱਲੇ ਵੀ ਪਏ ਨੇ, ਅਤੇ ਇੱਕ ਨਾਲ ਦੇ 10-10 20-20 ਪੀਸ ਇਕੱਠੇ ਹੋ ਗਏ ਜਿਹੜੇ, ਉਹ ਫਿਰ ਇੱਦਾਂ ਮਨ 'ਚ ਆਇਆ ਵੀ ਇਹਨਾਂ ਨੂੰ ਸੇਲ ਵੀ ਕਰ ਦਈਏ।
ਪੁਰਾਤਨ ਸਿੱਕੇ ਵੀ ਸਾਂਭੇ ਹੋਏ ਨੇ ਤੁਸੀਂ?
ਸਿੱਕੇ, ਹਾਂਜੀ ਬਿਲਕੁਲ ਸਿੱਕੇ ਵੀ ਹੈਗੇ ਨੇ।
ਤੁਹਾਨੂੰ ਇਹ ਸ਼ੌਂਕ ਕਿੰਨਾ ਕੁ ਮਹਿੰਗਾ ਪੈ ਗਿਆ, ਕਿੰਨਾ ਕੁ ਖਰਚਾ ਕਰ ਚੁੱਕੇ ਤੁਸੀਂ?
ਮਹਿੰਗਾ ਤਾਂ ਜੀ 25-26 ਲੱਖ ਘੱਟੋ ਘੱਟ ਕਰ ਚੁੱਕਿਆ ਜੀ ਮੈਂ।
ਹੂੰ।
ਉਹ ਮੇਰੇ ਕੋਲ ਸਾਰੀ ਡਿਟੇਲ ਵੀ ਪਈ ਹੈ ਲਿਖੀ ਵੀ ਕਿੱਥੋਂ ਮੈਂ ਕੀ ਲਿਆਂਦਾ।
ਤੁਸੀਂ ਇੰਨਾ ਖਰਚਾ ਕਰਤਾ, ਤੁਹਾਨੂੰ ਘਰਦਿਆਂ ਨੇ ਜਾਂ ਹੋਰ ਰੋਕਿਆ ਨਹੀਂ ਕਿਸੇ ਨੇ?
ਆਹ ਰੋਕਦੇ ਸੀ ਜੀ, ਪਹਿਲਾਂ ਪਹਿਲਾਂ ਕਾਫੀ ਰੋਕਿਆ ਵੀ ਕਾਹਦੇ ਵਾਸਤੇ। ਤੁਸੀਂ ਤਾਂ ਹੈਰਾਨ ਹੋਵੋਗੇ, ਮੈਨੂੰ ਰਿਸ਼ਤੇਦਾਰ ਵੀ ਕਬਾੜੀਆ ਕਹਿਣ ਲੱਗ ਗਏ। ਉਹ ਕਹਿੰਦੇ ਯਾਰ ਤੂੰ ਚੰਗਾ ਭਲਾ ਸੀ, ਤੂੰ ਇਹ ਕਿਹੜੇ ਪੁੱਠੇ ਪੰਗਿਆਂ 'ਚ ਪੈ ਗਿਆ।
ਹੂੰ ਹੂੰ
ਮੈਂ ਕਿਹਾ ਵੀ ਬਸ ਜਿਹੜਾ ਹੋ ਗਿਆ ਹੁਣ ਹੋ ਗਿਆ, ਇਹ ਤਾਂ ਇਹਨੂੰ ਮੈਂ ਛੱਡ ਨਹੀਂ ਸਕਦਾ, ਤੁਸੀਂ ਜੋ ਮਰਜ਼ੀ ਕਹਿ ਲਓ।
ਤੁਹਾਡੇ ਦਰਸ਼ਕਾਂ ਨੂੰ ਕੋਈ ਮੈਸੇਜ ਜੀ?
ਮੈਸੇਜ ਤਾਂ ਇਹੀ ਹੈ ਵੀ ਜੇ ਇਹ ਚੀਜ਼ਾਂ ਕਿਸੇ ਕੋਲੇ ਪਈਆਂ ਨੇ ਤਾਂ ਮੈਨੂੰ ਦੇ ਦੇਣ, ਖਰਾਬ ਨਾ ਕਰਨ।
ਹੂੰ
ਕਬਾੜ 'ਚ ਸਿੱਟ ਰਹੇ ਨੇ ਕਬਾੜੀਏ, ਕਬਾੜੀਆਂ ਨਾਲ ਵੀ ਮੈਂ ਸੰਪਰਕ ਕੀਤਾ ਹੋਇਆ, ਉਹ ਵੀ ਕਈ ਵਾਰ ਬੰਦੇ ਦੇ ਵੀ ਦਿੰਦੇ ਨੇ ਮੈਨੂੰ, ਪਰ ਜ਼ਿਆਦਾਤਰ ਉਹ ਵੀ ਸਕ੍ਰੈਪ 'ਚ ਹੀ ਭਰ ਦਿੰਦੇ ਨੇ ਚੀਜ਼ਾਂ ਪੁਰਾਣੀਆਂ, ਵੀ ਮੈਨੂੰ ਦੇ ਦੇਣ ਜਾਂ ਘਰੇ ਸਾਂਭ ਕੇ ਰੱਖ ਲੈਣ।
ਹੂੰ। ਤੁਹਾਡੀ ਫੈਮਿਲੀ 'ਚ ਸਿਰਫ ਤੁਹਾਨੂੰ ਹੀ ਸ਼ੌਂਕ ਹੈਗਾ ਇਹ ਚੀਜ਼ਾਂ ਕਲੈਕਟ ਕਰਨ?
ਮੇਰਾ ਬੇਟਾ ਵੀ ਸ਼ੌਂਕ ਰੱਖਦਾ ਕਾਫੀ ਜੀ।
ਜੇ ਤੁਹਾਨੂੰ ਸੰਪਰਕ ਕਰਨਾ ਹੋਵੇ ਤਾਂ ਕਿੱਥੇ ਕਰਨ ਜੀ?
ਬਸ ਧੂਰੀ ਬੱਸ ਸਟੈਂਡ ਦੇ ਕੋਲੇ ਘਰ ਆ ਮੇਰਾ ਜੀ, 90412 35026 ਨੰਬਰ ਆ ਮੇਰਾ, ਤਾਂ ਉਹ ਸੰਪਰਕ ਕਰ ਸਕਦੇ ਨੇ।
ਹੂੰ। ਜਿਹੜੇ ਤੁਹਾਡੇ ਪਿੱਛੇ ਕਿਰਪਾਨਾਂ ਟੰਗੀਆਂ ਹੋਈਆਂ, ਇਹਨਾਂ ਦਾ ਕੀ ਇਤਿਹਾਸ ਦੱਸੋਗੇ?
ਇਹ ਮੁਗਲਾਂ ਦੀਆਂ, ਸਿੱਖਾਂ ਦੀਆਂ, ਅੰਗਰੇਜ਼ਾਂ ਦੀਆਂ ਜਿੰਨੀਆਂ ਵੀ ਰਿਆਸਤਾਂ ਹੋਈਆਂ ਨੇ ਹਿੰਦੁਸਤਾਨ ਦੇ ਵਿੱਚ, ਉਹ ਸਾਰੀਆਂ ਰਿਆਸਤਾਂ ਦੀਆਂ ਤਲਵਾਰਾਂ ਇਹਦੇ ਵਿੱਚ ਹੈਗੀਆਂ ਨੇ। ਰਿਆਸਤਾਂ ਦਾ ਮਤਲਬ ਇਹ ਨਹੀਂ ਵੀ ਰਾਜੇ ਦੀ ਤਲਵਾਰ ਆ ਕੋਈ, ਉਹਦੇ ਰਿਆਸਤ ਦੇ ਜੋ ਮਤਲਬ ਕਿ ਸਿਪਾਹੀ ਸੀ ਉਹਨਾਂ ਦੀਆਂ ਤਲਵਾਰਾਂ ਨੇ।
ਠੀਕ।
ਜੰਗਾਂ ਯੁੱਧਾਂ ਵੇਲੇ ਦੀਆਂ ਸਾਰੀਆਂ ਤਲਵਾਰਾਂ ਪਈਆਂ ਨੇ ਪੁਰਾਣੀਆਂ, ਜੋ ਹੱਥ ਨਾਲ ਬਣੀਆਂ ਹੋਈਆਂ ਸੀ, ਅੰਗਰੇਜ਼ਾਂ ਦੇ ਟਾਈਮ ਦੀਆਂ ਪਈਆਂ ਨੇ, ਉਹਨਾਂ ਦੇ ਅੰਗਰੇਜ਼ਾਂ ਦੀਆਂ ਸਟੈਂਪਾਂ ਲੱਗੀਆਂ ਹੋਈਆਂ ਨੇ, ਅਤੇ ਮੁਗਲਾਂ ਦੀਆਂ ਅਤੇ ਸਿੱਖਾਂ ਦੀਆਂ ਤਲਵਾਰਾਂ, ਉਹ ਸਾਰੀਆਂ ਮੇਰੇ ਕੋਲ ਇਸ ਟਾਈਮ ਮੌਜੂਦ ਨੇ।
Bureau report, news desk, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।